ਦੀ ਨਾਮ ਸੀ ਕੀ ਦਾ ਜਿੰਨਾਂ ਦੀ ਡੈਥ ਹੋਈ ਹੈ ਮਰਵਿੰਦਰ ਸਿੰਘ ਨੇ ਮੈਂ ਹੁਕਮ ਕਰਦੀ ਆ ਕੀ ਕਾਰਨ ਸੀ ਮਾਰੂਗਾ ਕੋਈ ਪਤਾ ਨਹੀਂ ਇੱਕ ਗਾਈ ਜਨਾਨੀ ਦਾ ਚੱਕਰ ਹੀਗਾ ਇਹਨੂੰ ਬੜਾਈ ਸਮਝਾਉਨੇ ਆ ਉਹਨੇ ਤੰਕੀਆਂ ਦਿੱਤੀਆਂ ਹੀ ਵੀ ਮਾਰ ਦੇਣਾ ਤੇ ਮਾਰ ਹੀ ਦਿੱਤਾ ਆ ਤੁਹਾਡੇ ਘਰ ਵਾਲੇ ਵਿੱਚ ਚੱਕਰ ਹੀ ਕਿਸੇ ਨਾ ਹਾਂਜੀ ਹਾਂਜੀ ਜੋਤੀ ਜੋਤੀ ਕੁੜੀ ਜੋਤੀ ਆ ਜਨਾਨੀ ਆ ਕਈਆਂ ਨਾਲ ਖੇ ਖਾਦੀ ਉਹਨੇ ਔਰ ਘਰ ਵਾਲਾ ਵੀ ਕਈਆਂ ਨਾਲ ਖੇ ਖਾਦੀ ਆ ਆਪਣੀ ਸਾਸਨਾ ਵੀ ਰਿਆ ਵਾ ਉਹਨੇ ਬੇੜਾ ਕਰਕੇ ਕਰਤਾ ਸਾਡੇ ਘਰ ਦਾ ਉਹ ਆਂਦਾ ਨਾਲ ਮਾਰਿਆ ਕੁਛ ਦਾਤਰ ਹੀ ਆਵੇ ਉਹਦੇ ਨਾਲ ਹੀ ਦਾਤਰ ਵੱਡ-ਵੱਡ ਦਿੱਤਾ ਆ ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ ਬੱਚਿਆਂ ਨੇ ਫੋਨ ਚੁੱਕਿਆ ਆ ਵੱਡੇ ਨੇ ਕੀਤਾ ਨਿੱਕੇ ਨੂੰ ਫਿਰ ਦਾੜੀ ਨੂੰ ਵੱਡ ਗਿਆ ਉਸੇ ਵੇਲੇ ਆ ਗਏ ਭੱਜ ਕੇ ਇੱਥੇ ਕਿੰਨੇ ਜਣੇ ਕਿਹ ਜਿੰਨਾਂ ਦੇ ਵੱਲੋਂ ਪਾਰ ਕੀਤੇ ਗਏ ਪਾਦਾਨੀ ਕੇ ਤਿੰਨ ਜਾਣੇ ਤਾਂ ਹੋਣਗੇ ਹੀ ਇਕੱਲੇ ਜਾਣੇ ਦਾ ਤਾਂ ਕੰਮ ਨਹੀਂ ਆ ਡਿਊਟੀ ਸਿਲਵਰ ਰੌਕ ਚ ਕਰਦੇ ਹੀਗੇ ਤੇ ਹੁਣ ਕਿੱਥੇ ਜਾ ਰਹੇ ਸੀ ਹੁਣ ਕਿਤੋਂ ਆ ਰਹੇ ਸੀਗੇ ਰਾਹ ਦੇ ਵਿੱਚ ਘੇਰ ਲਿਆ ਉਹਨਾਂ ਨੇ ਸਾਢੇ ਪੰਜੇ ਡਿਊਟੀ ਕਰ ਬਹਿਣਾ ਹੀਗਾ ਹਾਂਜੀ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਕੀ ਮੰਗ ਪ੍ਰਸ਼ਾਸਨ ਤਾਂ ਮੰਗ ਕੀ ਆ ਮੇਰੇ ਗਰੀਬਣੀ ਦੀ ਉਹਨਾਂ ਨੂੰ ਸਜ਼ਾ ਦਿਓ ਚਵਲ ਜਨਾਨੀ ਨੂੰ ਇਦਾਂ ਹੀ ਵੱਡੋ ਇਹ ਮੇਰੀ ਹੈ ਗਈ ਹੈ ਬੇਨਤੀ ਜੇ ਤੁਸੀਂ ਇਹ ਕਰ ਸਕਦੇ ਤਾਂ ਠੀਕ ਹੈ ਨਹੀਂ ਤਾਂ ਕਹਿਨੇ ਕੁਛ ਨਹੀਂ ਕਰਨਾ ਸਾਰੇ ਪੈਸੇ ਦੇ ਕੁੱਤੇ ਆ ਸਭ ਪੈ ਕੀ ਕਰੋਗੇ ਸਾਡਾ ਵੀਰ ਹਾਏ ਕੀ ਗੱਲ ਕੀ ਸਾਡੇ ਵੀਰ ਨੂੰ ਮਾਰਤਾ ਕਹਿੰਨੇ ਕਿੰਨਾ ਨੇ ਮਾਰਿਆ ਹਾਏ ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ ਆ ਆ ਵੇਖੋ ਇੱਥੇ ਹੀ ਵਜ ਮਾਰਿਆ ਵਾ ਹਾਏ ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਹਿੰਨੇ ਕਿੰਨੇ ਬੱਚੇ ਹੈਗੇ ਹਾਏ ਦੋ ਧੀਆਂ ਜੋ ਦੋ ਪੁੱਤ ਜੋ ਹਾਏ ਚਾਰ ਬੱਚੇ ਵਾਦ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੇ ਹੀ ਨਾਲ ਉਸਕੌਲਟੀ ਗਾਰਡ ਕਰਦਾ ਹੀ ਆਪਣਾ ਟਾਈਮ ਪਾਸ ਕਰਦੇ ਹੀ ਹਾਏ ਭਰਾਵਾ ਕੋਈ ਪੁੱਛ ਤੂੰ ਕੋਈ ਪਤਾ ਨਹੀਂ ਕਿ ਬੰਦਾ ਤੇ ਕੀ ਨਹੀਂ ਹਾਏ ਅਹੇ ਨਾਨੇ ਹਾਏ ਸਾਡੇ ਪ੍ਰਾਣ ਨੂੰ ਮਾਰ ਤਾਂ ਹੀ ਦੰਦੇ ਉਹਨਾਂ ਦਾ ਕੱਖ ਨਾ ਰਵੇ ਖਣਾ ਰਵੇ ਸਾਡੇ ਵੀਰ ਨੂੰ ਮਾਰਤਾ ਉਹਦੇ ਬੱਚੇ ਰੋਲ ਜਾਣੇ ਆ ਐ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ ਉਹ ਵੀ ਇਦਾਂ ਹੀ ਮੁਕੇ ਉਹ ਇਦਾਂ ਹੀ ਮੁਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਹਾਏ ਭਰਾ ਵਸ ਜੀ ਸਰ ਜਿਹੜਾ ਇਹ ਕਤਲ ਹੋਇਆ ਜਿਹੜਾ ਇੱਕ ਕਿਹਾ ਜਾ ਰਿਹਾ ਕੀ ਮਾਮਲਾ ਸਾਨੂੰ ਅੱਜ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੋਹਾਰਾ ਕਾ ਰੋਡ ਤੇ ਉੱਥੇ ਕਲੋਨੀ ਵਿੱਚ ਇੱਕ ਡੈਡੀ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟ ਵੱਢ ਹੋਈ ਆ ਜੋ ਅਸੀਂ ਮੌਕੇ ਤੇ ਪਹੁੰਚੇ ਆ ਇਹ ਜਿਹੜੇ ਸ਼ਨਾਖਤ ਹੋਏ ਆ ਵਰਿੰਦਰ ਸਿੰਘ ਸਾਨੂੰ ਅਮਰੀਕ ਸਿੰਘ ਗਮਟਾਲਾ ਕਲੋਨੀਆਂ ਲੋਹਾਰਕਾ ਰੋਡ ਜੋ ਇੱਥੇ ਪਾਸ ਹੀ ਕਲੋਨੀਆਂ ਇਸ ਸਿਲਵਰਓ ਕਲੋਨੀ ਚ ਗੇਟ ਤੇ ਸਕਿਉਰਟੀ ਗਾੜੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਨਿਸ਼ਨਾਖਤ ਕਰ ਲਈ ਆ ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜਾਰ ਕੀਤਾ ਸੁਖਵਿੰਦਰ ਸਿੰਘ ਜੋ ਉਹਨਾਂ ਦੀ ਕਲੋਨੀ ਵਿੱਚ ਪਹਿਲਾਂ ਰਹਿੰਦਾ ਸੀ ਥੋੜੇ ਦਿਨ ਪਹਿਲਾਂ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਉਹਨਾਂ ਨੇ ਸ਼ੱਕ ਜਾਰੀ ਕੀਤਾ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਉਸ ਮੁਤਾਬ ਜਿਹੜਾ ਵਾ ਇਹਦਾ ਮਕਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ ਕਾਰਨ ਕੀ ਕੋਈ ਕਾਰਨ ਫਿਰ ਲੈ ਇਨਵੈਸਟੀਗੇਟਰ ਕਰ ਰਹੇ ਆ ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ ਕਿੰਦੀ ਉਮਰ ਹੈ ਗਈ ਸੀ ਉਸ ਨੌਜਵਾਨ ਮਰਨ ਵਾਲੇ ਦੀ ਉਮਰ 45 ਸਾਲ ਆ ਜਿਹੜੇ ਤੇ ਸ਼ੱਕ ਜਾਰ ਕਰ ਰਹੇ ਉਹਦੀ ਤਕਰੀਬਨ 30 ਸਾਲ ਉਮਰ ਹੈ ਇਹ ਵਿਆਹ ਸੀ ਜੀ ਦੋਨੇ ਵਿਆਹ ਸੀ ਜੀ ਨਾਮ ਕੀ ਸੀ ਮਰਨ ਵਾਲੇ ਦਾ ਨਾਮ ਵਿਰਿੰਦਰ ਸਿੰਘ ਹੈ ਜੀ ਤਾਂ ਸਰ ਕਿੰਨੇ ਵੇ ਦਾ ਵਾਕਿਆ ਹੈ ਇਹ 5:00 ਵਜੇ 5:35 ਦੇ ਕਰੀਬ ਦੀ ਗੱਲ ਲੱਗਦੀ ਹੈ ਹਾਂਜੀ ਬਿਲਕੁਲ ਪਰਿਵਾਰ ਦੇ ਅਸੀਂ ਬਿਆਨ ਹਸਲ ਕਰ ਰਹੇ ਹਾਂ ਸਾਡੀ ਐਫਐਸਐਲ ਟੀਮ ਵੀ ਆ ਗਈ ਹੈ ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਸਬੰਧ ਵਿੱਚ ਅਸੀਂ ਐਫਆਈਆਰ ਦਰਜ ਕਰ ਰਹੇ ਹਾਂ